ਕੀ ਨਾਮ ਹੈ ਜੀ ਆਪਣਾ?
ਸਾਡਾ ਨਾਮ ਬਲਵੀਰ ਰਾਮ ਲਾਲੀ ਹੈ ਜੀ।
ਇਹ ਬਲਬੀਰ ਰਾਮ ਜੀ, ਜਿਹੜੇ ਇਹ ਕੰਮ ਚੱਲਦੇ ਆ ਇੱਥੇ, ਕੰਮ ਪੰਚਾਇਤ ਕਰਾ ਰਹੀ ਹੈ, ਦੇਖ ਕੇ ਮਨ ਖੁਸ਼ ਹੁੰਦਾ?
ਹਾਂਜੀ ਹਾਂਜੀ, ਬਹੁਤ ਖੁਸ਼ ਹੁੰਦਾ ਜੀ ਮਨ।
ਜੀ।
ਇੱਦਾਂ ਜੀ, ਫਿਰ ਪਹਿਲਾਂ ਪਾਣੀ ਪੂਣੀ ਖੜਾ ਰਹਿੰਦਾ ਸੀ, ਗੰਦ ਰਹਿੰਦਾ ਸੀਗਾ, ਹੁਣ ਸਾਫ਼ ਸੁਥਰਾ ਹੋ ਗਿਆ ਵਧੀਆ।
ਜੀ।
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ।
ਕੰਮ ਤਸੱਲੀ ਦੇ ਨਾਲ ਹੋ ਰਹੇ ਆ?
ਹਾਂਜੀ, ਬਿਲਕੁਲ ਤਸੱਲੀ ਨਾਲ ਹੋ ਰਿਹਾ ਜੀ ਕੰਮ। ਇਹ ਨਹੀਂ ਹੈ ਕੋਈ ਜਲਦਬਾਜ਼ੀ ਕਰਦੇ ਆ ਜਾਂ ਫਾਹਾ ਵੱਢਦੇ ਆ, ਬਹੁਤ ਤਸੱਲੀ ਨਾਲ ਬੰਦਾ ਖੁਸ਼ ਪੁੱਛਦੇ ਆ ਵੀ ਠੀਕ ਹੈ, ਤੁਹਾਨੂੰ ਵਧੀਆ ਲੱਗਾ ਤੇ ਫਿਰ ਜਾਣੀ ਦੂਸਰਾ ਕਰਦੇ ਆ ਜੀ।
ਜੀ।
ਬਹੁਤ ਵਧੀਆ ਕੰਮ, ਸਾਫ਼ ਸੁਥਰਾ।
ਪਿੰਡ ਦੇ ਵਿੱਚ ਕਿੰਨੇ ਕੁ ਕੰਮ ਹੋ ਗਏ ਆ?
ਹਾਂਜੀ,
ਕਿੰਨੇ ਕੁ ਕੰਮ ਹੋ ਗਏ ਹਾਂਜੀ।
ਪਿੰਡ 'ਚ ਜੀ? ਕੰਮ ਬਹੁਤ ਤਕਰੀਬਨ ਬਹੁਤ ਹੋ ਗਏ ਜੀ ਸਾਰੇ, ਜਿੰਨੇ ਛੋਟੇ ਮੋਟੇ ਕੰਮ ਸੀਗੇ ਰਹਿੰਦੇ ਪੁਰਾਣੇ ਸਮੇਂ ਤੋਂ ਜਿਹੜੇ ਨਹੀਂ ਹੋਏ ਸੀਗੇ, ਸਾਰੇ ਗਲੀਆਂ ਦੇ ਕੰਮ ਸਾਰੇ ਤਕਰੀਬਨ ਸਰਪੰਚ ਸਾਹਿਬ ਉਹਨਾਂ ਨੇ ਕਰਾ ਦਿੱਤੇ ਆ ਜੀ।
ਜੀ।
ਜਿਹੜੇ ਨਹੀਂ ਵੀ ਹੋਏ ਪਹਿਲਾਂ, ਉਹ ਵੀ ਕਰਾ ਦਿੱਤੇ ਜੀ। ਬਹੁਤ ਵਧੀਆ ਕੰਮ ਤਾਂ ਜੀ ਹੁਣ ਗਿਣਤੀ ਕੋਈ ਨਹੀਂ ਹੈ, ਅਣਗਿਣਤ ਹੀ ਆ ਜੀ।
ਜੀ ਜੀ ਜੀ।
ਬਹੁਤ ਜ਼ਿਆਦਾ ਜਾਣੀ ਗਿਣਤੀ ਕੋਈ ਨਹੀਂ ਹੈ ਕੰਮਾਂ ਦੀ, ਜਾਣੀ ਜਿੰਨੇ ਕਰਾ ਦਿੱਤੇ ਆ ਬਹੁਤ ਜ਼ਿਆਦਾ ਕਰਾਏ ਆ ਜੀ।
ਜੀ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜੀ ਕੰਮਾਂ ਦੀ ਜੇ ਗੱਲ ਕੀਤੀ ਜਾਵੇ? ਕਿ
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕੀਤਾ ਸਾਰਾ ਪਿੰਡ।
ਪੰਚਾਇਤ ਤਸੱਲੀ ਨਾਲ ਕੰਮ ਕਰਦੀ?
ਹਾਂਜੀ, ਪੰਚਾਇਤ ਬਹੁਤ ਵਧੀਆ ਹੈ, ਵਧੀਆ ਕੰਮ ਕੀਤਾ ਸਾਰਾ।
ਜਦੋਂ ਪਿੰਡ ਦੇ ਵਿੱਚ ਕੰਮ ਹੁੰਦੇ ਆ ਜ਼ਿਆਦਾ ਵਿਕਾਸ ਦੇ, ਮਨ ਨੂੰ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਜੀ ਖੁਸ਼ੀ ਮਿਲਦੀ ਹੈ, ਬਹੁਤ ਵਧੀਆ ਲੱਗਦਾ ਹੈ ਜੀ, ਵਧੀਆ।
ਰਿਸ਼ਤੇਦਾਰ ਜਦੋਂ ਆਉਂਦੇ ਆ
ਬਹੁਤ ਖੁਸ਼ ਹੁੰਦੇ ਆ ਵੀ ਤੁਹਾਡਾ ਪਿੰਡ ਬਹੁਤ ਸਾਫ਼ ਸੁਥਰਾ ਵਧੀਆ ਬਣਾਤਾ।
ਤੇ ਉਹ ਨੌਜਵਾਨਾਂ ਨੂੰ ਜਾਂ ਪਿੰਡ ਦੀ ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਚਾਇਤ ਨੂੰ ਬਹੁਤ ਵਧੀਆ ਕੰਮ ਕਰਦੇ, ਬਹੁਤ ਵਧੀਆ, ਧੰਨਵਾਦ ਹੈ ਉਹਨਾਂ ਦਾ, ਵਧੀਆ ਕੀਤਾ,
ਜੀ ਜੀ।
ਹਾਂਜੀ ਹਾਂ।
ਸਫਾਈ ਕਰ ਦਿੱਤੀ ਪਿੰਡ ਦੀ ਜੀ।
ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਵੀ ਫਾਹਾ ਵੱਢ ਦਿੰਦੇ ਆ, ਜਲਦੀ ਜਲਦੀ ਕਰ ਦਿੰਦੇ ਆ, ਕਿਤੇ ਇੱਦਾਂ ਤਾਂ ਨਹੀਂ ਕੀਤਾ?
ਨਹੀਂ ਨਹੀਂ ਜੀ, ਬਹੁਤ ਵਧੀਆ ਕਰਦੇ ਆ ਲੇਬਰ,
ਤਸੱਲੀ
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ
ਬਹੁਤ ਵਧੀਆ
ਹੈਗੀ ਤੁਹਾਡੀ?
ਅੱਗੇ ਤੋਂ ਵੀ ਇਸੇ ਤਰ੍ਹਾਂ ਦੇ ਸਰਪੰਚ ਹੋਣੇ ਚਾਹੀਦੇ ਜਾਂ ਇਹੀ ਹੋਣੇ ਚਾਹੀਦੇ ਆ
ਕੰਮ ਕਰਦੇ ਆ।
ਜੀ।
ਜਿਹੜੇ ਮਤਲਬ ਕੰਮ ਵਧੀਆ ਕਰਾਉਂਦੇ ਆ ਜੀ।
ਜੀ।
ਮਤਲਬ ਪਹਿਲਾਂ ਸਾਡੇ ਕੋਈ ਇੰਨਾ ਕੰਮ ਹੋਏ ਨਹੀਂ ਹੈ ਜਿੰਨੇ ਸਰਪੰਚ ਸਾਹਿਬ ਉਹਨਾਂ ਨੇ ਕਰਵਾ ਦਿੱਤੇ ਆ ਪਿੰਡ ਦੇ ਵਿੱਚ।
ਜੀ ਜੀ ਜੀ, ਬਹੁਤ ਵਧੀਆ, ਸ਼ੁਕਰੀਆ।